ਗੁਰੂ ਨਾਨਕ ਸਾਹਿਬ ਨੇ ਵੀਹ ਰੁਪਈਆਂ ਦਾ ਲੰਗਰ ਸ਼ੁਰੂ ਕੀਤਾ ਸੀ, ਜਿਹੜਾ ਦੁਨੀਆ ਭਰ ਦੇ ਵਿੱਚ ਚੱਲ ਰਿਹਾ ਹੈ। ਅੰਨਦਾਤਾ ਦਾ ਅੰਦੋਲਨ ਚੱਲ ਰਿਹਾ ਔਰ ਲੰਗਰਾਂ ਦੀ ਕੋਈ ਘਾਟ ਨਹੀਂ। ਪਿਛਲੀ ਵਾਰ ਵੀ ਜਦੋਂ ਅੰਦੋਲਨ ਹੋਇਆ ਤਾਂ ਉਸ ਦੇ ਵਿੱਚ ਵੀ ਲੰਗਰਾਂ ਦੀ ਕੋਈ ਘਾਟ ਨਹੀਂ ਰਹੀ। ਪੰਜਾਬ ਵਾਲਿਆਂ ਨੇ ਹਰਿਆਣੇ ਦੇ ਬਾਬਿਆਂ ਨੂੰ ਵੀ ਪ੍ਰਸ਼ਾਦੇ ਪਕਾਉਣੇ ਸਿਖਾ ਦਿੱਤੇ ਸੀਗੇ ਔਰ ਇੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਚੱਲ ਰਹੇ ਆ, ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦੀ ਸੇਵਾ ਨਿਭਾਈ ਜਾ ਰਹੀ ਹੈ। ਦੂਰੋਂ ਦੂਰੋਂ ਲੋਕ ਆ ਰਹੇ ਆ। ਅਗਲੇ ਬੰਨੇ ਵੀ ਸਟੇਜ ਦੇ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਇੱਧਰ ਵੀ ਬਾਈ ਹੁਣੀ ਸੇਵਾ ਕਰ ਰਹੇ ਆ, ਇਹਨਾਂ ਨਾਲ ਗੱਲ ਵੀ ਕਰਾਂਗੇ। ਕਿੱਥੋਂ ਆਏ ਹੋ ਬਾਈ, ਕਿਹੜੀ ਥਾਂ ਤੋਂ ਆਏ ਹੋ ਤੁਸੀਂ?
ਵੀਰ ਰਾਮਪੁਰ ਖੁਰਦ ਤੋਂ।
ਹਾਂਜੀ, ਤਾਂ ਕਿੰਨੀ ਦੂਰ?
ਰਾਮਪੁਰ ਖੁਰਦ।
ਇੱਥੇ ਨੇੜੇ ਹੀ ਆ?
ਹਾਂਜੀ, ਦਸ ਚਾਰ ਪੰਜ ਕਿਲੋਮੀਟਰ ਹੈ ਜੀ।
ਲਗਾਤਾਰ ਆਉਂਦੇ ਹੋ ਸੇਵਾ ਲੈ ਕੇ?
ਹਾਂਜੀ, ਰੋਜ਼ ਆਵਾਂ ਜੀ।
ਅੱਛਾ, ਅੱਜ ਕਾਹਦਾ ਲੰਗਰ ਚਲਾ ਰੱਖਿਆ?
ਅੱਜ ਜੀ ਬਿਰਿਆਨੀ ਹਰ ਚਟਨੀ ਦਾ ਜੀ।
ਅੱਛਾ, ਕੱਲ ਕੱਲ ਵੀ ਆਏ ਸੀ ਤੁਸੀਂ?
ਹਾਂ, ਨਾ ਜੀ, ਕੱਲ੍ਹ ਮੈਂ ਨਹੀਂ ਆਇਆ ਜੀ।
ਅੱਛਾ, ਬਸ ਸੇਵਾ ਆਈ ਸੀ ਤੁਹਾਡੇ ਪਿੰਡੋਂ?
ਸੇਵਾ ਪਿੰਡੋਂ ਸੇਵਾ ਆਈ ਸੀ।
ਪਿੰਡੋਂ ਸੇਵਾ ਆਈ ਸੀ, ਲਗਾਤਾਰ ਚੱਲਦੀ ਰਹੂਗੀ?
ਹਾਂਜੀ ਹਾਂਜੀ, ਇਹ ਤੋਂ ਚੱਲਦੀ ਰਹੂਗੀ ਜੀ।
ਤਾਂ ਲਗਾਤਾਰ ਕਹਿੰਦੇ ਸੇਵਾ ਚੱਲਦੀ ਰਹੂ। ਬਿਰਿਆਨੀ ਦੀ ਦਾ ਲੰਗਰ ਚੱਲ ਰਿਹਾ ਅੱਜ, ਚੌਲਾਂ ਦੇ ਲੰਗਰ ਚੱਲ ਰਹੇ ਆ ਵੱਖ-ਵੱਖ, ਕਿਉਂਕਿ ਦੂਰੋਂ ਦੂਰੋਂ ਇੱਥੇ ਲੋਕ ਪਹੁੰਚ ਰਹੇ ਆ ਅੰਦੋਲਨ ਦੇ ਵਿੱਚ ਹਿੱਸਾ ਲੈਣ ਦੇ ਲਈ। ਹਾਲਾਂਕਿ ਕਿਸਾਨ ਆਪਦਾ ਸ਼ਾਮ ਦੇ ਪ੍ਰਸ਼ਾਦੇ ਦਾ ਇੰਤਜ਼ਾਮ ਆਪੇ ਕਰ ਲੈਂਦੇ ਹੁੰਦੇ। ਇੱਧਰ ਲੱਸੀ ਦਾ ਲੰਗਰ ਚੱਲ ਰਿਹਾ, ਚਾਹ ਦਾ ਲੰਗਰ ਚੱਲ ਰਿਹਾ। ਪਿਛਲੇ ਬੰਨੇ, ਇੱਧਰਲੇ ਬੰਨੇ ਬਾਈ ਹੁਣਾਂ ਨੂੰ ਦਿਖਾਓ ਤਸਵੀਰ, ਆ ਸਾਹਮਣੇ ਵੀ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਆ ਔਰ ਇੱਧਰਲੇ ਬੰਨੇ ਚਾਹ ਦੇ ਲੰਗਰ ਚੱਲ ਰਹੇ ਆ। ਤਾਂ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਲੋਕ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੋਰ ਅੱਗੇ ਚੱਲ ਕੇ ਵੀ ਤਸਵੀਰ ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਅਗਲੇ ਪਾਸੇ ਦੀ ਤਸਵੀਰ ਕੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੈ ਇਸ ਥਾਂ ਦੇ ਉੱਪਰ ਔਰ ਇਧਰਲੇ ਬੰਨੇ ਲੱਸੀ ਦੀ ਸੇਵਾ ਚੱਲ ਰਹੀ ਹੈ, ਇਹ ਅਗਲੇ ਬੰਨੇ ਹੁਣ ਚਾਹ ਦੇ ਲੰਗਰ ਚੱਲ ਰਹੇ ਨੇ। ਤਾਂ ਲਗਾਤਾਰ ਅਸੀਂ ਤੁਹਾਨੂੰ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਕਮੀ ਨਹੀਂ ਆ ਇੱਥੇ ਸਪੋਰਟ ਕਰਨ ਵਾਲੇ ਲੋਕਾਂ ਦੀ। ਇੱਧਰ ਚਾਹ ਦਾ ਲੰਗਰ ਚੱਲ ਰਿਹਾ, ਅਗਲੇ ਬੰਨੇ ਮਟਰ ਪਨੀਰ ਦੇ ਵੀ ਲੰਗਰ ਚੱਲ ਰਹੇ ਆ। ਤਾਂ ਲੋਕ ਆਪੋ ਧਾਪੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਆ। ਇੱਧਰ ਇੱਧਰ ਵੀ ਲੰਗਰ ਚੱਲ ਰਿਹਾ, ਇੱਧਰ ਬਾਪੂ ਹੁਣੀ ਭਾਂਡੇ ਮਾਂਜਣ ਦੀ, ਭਾਂਡੇ ਧੋਣ ਦੀ ਸੇਵਾ ਕਰ ਰਹੇ। ਹੋਰ ਬਾਪੂ ਜੀ ਠੀਕ ਠਾਕ ਹੋ? ਕਿੱਥੋਂ ਆਏ ਹੋ?
ਮੋਹੀ ਖੁਰਦ ਤੋਂ ਜੀ।
ਨੇੜੇ ਹੀ ਆ ਪਿੰਡ ਤੁਹਾਡਾ?
ਹਾਂ ਜੀ, ਆਪਣਾ ਦਸ ਕਿਲੋਮੀਟਰ ਤੇ ਆਪਣਾ ਪਿੰਡ ਹੈ।
ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ?
ਤੇਰਾਂ ਤਰੀਕ ਤੋਂ ਚੱਲ ਰਹੀ ਹੈ ਜੀ।
ਤੇਰਾਂ ਤਰੀਕ ਤੋਂ। ਔਰ ਕਦੋਂ ਤੱਕ ਦਾ
ਚਾਹ ਪਾਣੀ ਕੀ ਲੰਗਰ ਕੇ ਸਭ ਕਾਸੇ ਕੀ ਚੱਲ ਰਹੀ ਹੈ ਜੀ।
ਲੰਬਾ ਚਲਾਓਗੇ?
ਹਾਂ, ਜਦ ਤੱਕ ਸੰਘਰਸ਼ ਚੱਲੇਗਾ ਜਦ ਤੱਕ ਚੱਲੇਗੀ, ਇਲਾਕੇ ਵੱਲੋਂ ਹੀ ਚੱਲੇਗੀ ਜਦ ਤੱਕ। ਇਹ ਜਿਹੜੇ ਬਾਹਰ ਤੋਂ ਆਏ ਪਏ, ਫਿਰੋਜ਼ਪੁਰ ਤੋਂ, ਅੰਮ੍ਰਿਤਸਰ ਤੋਂ, ਇਹਨਾਂ ਨੂੰ ਅਸੀਂ ਆਪਣਾ ਰਾਸ਼ਨ ਨਹੀਂ ਖੋਲ੍ਹਣ ਦਿੰਦੇ। ਇਲਾਕੇ ਵੱਲੋਂ ਹੀ ਚੱਲਦੀ ਰਹੇਗੀ ਸੇਵਾ ਇੱਥੇ। ਹਾਂ ਜੀ ਹਾਂ,
ਇਹਨਾਂ ਨੂੰ ਕਹਿ ਰਹੇ ਹੋ ਕਿ ਬਈ ਤੁਸੀਂ ਪ੍ਰਸ਼ਾਦਾ ਨਹੀਂ ਪਕਾਉਣਾ, ਅਸੀਂ ਲਿਆਉਂਗੇ ਤਿਆਰ ਕਰ।
ਅਸੀਂ ਲੈ ਕੇ ਆ ਰਹੇ ਹਾਂ ਜੀ। ਹਾਂ, ਸਾਰੇ ਪਿੰਡਾਂ ਤੋਂ, ਕਿ ਸਾਡਾ ਫਰਜ਼ ਬਣਦਾ ਹੈ। ਇਹ ਸਾਡੇ ਮਹਿਮਾਨ ਆਏ ਹੋਏ ਸਾਡੇ ਕੋਲ, ਇਸੇ ਸਾਡੇ ਬਾਰਡਰਾਂ ਦੇ ਰੁੱਗੇ, ਅਸੀਂ ਨਜ਼ਦੀਕ ਦੇ ਪੈਂਦੇ ਹਾਂ। ਅਸੀਂ ਇਹਨਾਂ ਨੂੰ ਲੰਗਰ ਤੋਂ ਬਿਨਾਂ ਨਹੀਂ ਰਹਿਣ ਦਿੰਦੇ ਜਦ ਤੱਕ ਸੰਘਰਸ਼ ਚੱਲੇਗਾ ਸਾਡਾ।
ਭਾਂਡੇ ਧੋਣ ਵਾਲਿਆਂ ਦੀ ਵੀ ਅੱਡ ਡਿਊਟੀ ਆ, ਕੋਈ ਲੰਗਰ ਬਣਾਉਣ ਵਾਲਿਆਂ ਦੀ ਅੱਡ ਡਿਊਟੀ ਆ, ਲਿਆਉਣ ਵਾਲਿਆਂ ਦੀ ਅੱਡ ਲਾਈ ਹੋਈ।
ਹਾਂ, ਲੰਗਰ ਪਿੰਡ ਤੋਂ ਬਣ ਕੇ ਆਉਂਦਾ ਹੈ, ਬੀਬੀਆਂ ਬਣਾਉਂਦੀਆਂ ਉੱਥੇ, ਟਰੈਲੀਆਂ 'ਚ ਲੈ ਕੇ ਆ ਜਾਂਦੇ ਆ। ਅਸੀਂ ਇੱਥੇ ਜਿਹੀ ਸੇਵਾ ਚੱਲਦੀ ਅਸੀਂ ਚਲਾਈ ਚੱਲਦੇ ਹਾਂ।
ਹਾਂ ਜੀ ਹਾਂ।
ਤਾਂ ਇੱਧਰ ਵੀ ਦਿਖਾਉਂਦੇ ਆ ਬਾਈ, ਇੱਧਰ ਬਾਬਾ ਜੀ ਹੁਣੀ ਲੈ ਕੇ ਆਉਂਦੇ ਆ। ਬਾਈ ਹੁਣਾਂ ਨੇ ਤਾਂ ਪੂਰੀ ਦੀ ਪੂਰੀ ਭੱਠੀ ਉੱਪਰ ਫਿੱਟ ਕੀਤੀ ਹੋਈ ਹੈ, ਮੈਨੂੰ ਲੱਗਦਾ ਭੱਠੀ ਉੱਪਰ ਹੀ ਫਿੱਟ ਕੀਤੀ ਹੋਈ ਹੈ ਇਹਦੇ ਟਰਾਲੀ ਦੇ।
ਬਿਲਕੁਲ ਜੀ, ਬਿਲਕੁਲ ਜੀ।
ਨਹੀਂ, ਸਪੈਸ਼ਲ ਬਣਵਾਈ ਹੈ, ਤਿਆਰ ਕਰਾਈ ਹੈ?
ਹਾਂਜੀ ਹਾਂਜੀ, ਸਪੈਸ਼ਲ ਬਣਾਈ।
ਚਾਹ ਇੱਥੇ ਬਣਾ ਲੈਂਦੇ ਹੋ ਟਰਾਲੀ ਦੇ ਵਿੱਚ ਹੀ?
ਚਾਹ ਇੱਥੇ ਬਣਾਉਂਦੇ ਹਾਂ ਜੀ ਟਰਾਲੇ ਦੇ ਵਿੱਚ।
ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਤੇਰਾਂ ਦੇ ਹੀ ਆ ਰਹੇ ਜੀ, ਉਰੇ ਹੀ ਆ ਜੀ ਤੇਰਾਂ।
ਇਹ ਹੁਣ ਬਣਾਈ ਕਿ ਪਹਿਲਾਂ ਦੀ ਸਾਂਝੇ ਤੌਰ ਤੇ ਤਿਆਰ ਕਰਾਈ ਹੋਈ ਹੈ?
ਨਹੀਂ, ਪਹਿਲਾਂ ਵੀ ਫਤਿਹਗੜ੍ਹ ਸਾਹਿਬ ਲੰਗਰ ਜਾਂਦਾ ਜੀ, ਉੱਥੇ ਵਾਸਤੇ ਸੀਗੀ। ਬਾਕੀ ਪਿੰਡ ਦਸਵੀਂ ਭਰਦੀ ਆ, ਉੱਥੇ ਬਣਾਈ ਜਾਂਦੇ ਆ ਜੀ। ਹਾਂ, ਤੇਰਾਂ ਤਰੀਕ ਦੇ ਦਿਨ ਰਾਤ ਲੰਗਰ ਉਰੇ ਹੀ ਆ ਜੀ।
ਤਾਂ ਲੰਬਾ ਚਲਾਓਗੇ ਤੁਸੀਂ? ਹੈਂ,
ਬਿਲਕੁਲ, ਜਿੰਨਾ ਚੱਲੇਗਾ ਜੀ ਮੋਰਚਾ ਇੰਨੀ ਦੇਰ ਚਲਾਵਾਂਗੇ।
ਠੀਕ ਹੈ। ਕਹਿੰਦੇ ਜਦੋਂ ਤੱਕ ਮੋਰਚਾ ਚੱਲੂ ਉਦੋਂ ਤੱਕ ਚਲਾਵਾਂਗੇ। ਤਾਂ ਲੋਕ ਦੂਰੋਂ ਦੂਰੋਂ ਆ ਰਹੇ ਨੇ। ਇੱਧਰ ਆ ਬਾਈ ਹੁਣੀ ਵੀ ਇੱਧਰੋਂ ਗੁਰਦੁਆਰਾ ਸਾਹਿਬ ਤੋਂ ਵੀ ਆਈ ਆ ਸੇਵਾ, ਇੱਧਰ ਵੀ ਲੰਗਰ ਲੈ ਕੇ ਆਏ ਆ। ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਕਿੱਥੋਂ ਕਿੱਥੋਂ ਆਏ ਹੋ ਤੁਸੀਂ? ਇੱਧਰ ਅਗਲੇ ਬੰਨੇ, ਤਾਂ ਅਗਲੇ ਬੰਨੇ ਬਾਬਾ ਜੀ ਹੁਣੀ ਹੈਗੇ ਆ। ਪੂਰਾ ਦਾ ਪੂਰਾ ਭਰ ਕੇ ਆਈ ਹੈ ਟਰਾਲੀ। ਬਾਬਾ ਜੀ, ਕਿੱਥੋਂ ਆਏ ਹੋ ਲੰਗਰ ਲੈ ਕੇ ਤੁਸੀਂ?
ਅਸੀਂ ਸ਼ਾਹਬਾਦ ਤੋਂ ਜੀ।
ਸ਼ਾਹਬਾਦ ਤੋਂ, ਹਰਿਆਣੇ ਤੋਂ।
ਹਾਂਜੀ, ਹਰਿਆਣੇ ਤੋਂ।
ਠੀਕ ਹੈ।
ਬਾਬੇ ਜਗਤਾਰ ਸਿੰਘ ਦਾ ਲੰਗਰ ਹੈ, ਕਾਰ ਸੇਵਾ ਵਾਲੇ ਬਾਬੇ ਜਗਤਾਰ ਸਿੰਘ ਤਰਨ ਤਾਰਨ ਵਾਲਿਆਂ ਦਾ, ਉਹਨਾਂ ਦਾ ਲੰਗਰ ਹੈ ਜੀ। ਹਾਂਜੀ ਹਾਂ, ਡੇਲੀ ਦੋ ਦੋ ਗੇੜੇ ਵੀ ਲਾਉਣ ਡਏ ਆ।
ਰੋਜ਼ ਰੋਜ਼ ਆ ਰਹੇ ਹੋ ਤੁਸੀਂ?
ਜਿਵੇਂ ਲੰਗਰ ਦੀ ਕਮੀ ਪੈ ਜਾਂਦੀ, ਇਹਨਾਂ ਨੂੰ ਨੰਬਰ ਦਿੱਤੇ ਨੇ ਅਸੀਂ ਆਪਣੇ, ਅਤੇ ਫੋਨ ਕਰ ਦਿੰਦੇ ਨੇ, ਅਸੀਂ ਦੋ ਦੋ ਚੱਕਰ ਵੀ ਲਾਉਣ ਡਏ ਹਾਂ। ਹਾਂਜੀ,
ਅੱਛਾ, ਕਿੰਨੇ ਕਿੰਨੇ ਡਰਮ ਵਗੈਰਾ ਭਰ ਕੇ ਲੈ ਕੇ ਆਉਂਦੇ ਹੋ ਤੁਸੀਂ ਫਿਰ?
ਅਸੀਂ ਸੱਤ ਅੱਠ ਡਰੰਮ ਤਾਂ ਸਾਡੇ ਕੋਲ ਦੁੱਧ ਦੇ ਹੁੰਦੇ ਨੇ, ਕੋਈ ਪੰਜ ਛੇ ਡਰੰਮ ਲੱਸੀ ਦੇ ਹੁੰਦੇ ਨੇ, ਪੰਜ ਛੇ ਡਰੰਮ ਦਾਲ ਸਬਜ਼ੀ ਦੇ ਹੁੰਦੇ ਨੇ। ਜੇ ਸੁੱਕੀ ਸਬਜ਼ੀ ਹੋਏ ਤਾਂ ਪਤੀਲਿਆਂ 'ਚ ਪਾ ਲਿਆਈ ਦੀ ਹੈ, ਜੇ ਦਾਲ ਹੋਏ ਤਾਂ ਡਰੰਮਾਂ 'ਚ ਪਾ ਲਿਆਈ ਦੀ ਹੈ। ਅਤੇ ਪ੍ਰਸ਼ਾਦੇ ਹੁੰਦੇ ਨੇ ਦਸ ਪੰਦਰਾਂ ਪੰਡਾਂ ਇੱਕ ਟਾਈਮ ਦੇ। ਅਤੇ ਨਹੀਂ, ਸੰਗਤ ਤਿਆਰ ਕਰਦੀ ਹੈ, ਸਾਰਾ ਕੁਝ ਸੰਗਤ ਤਿਆਰ ਕਰਦੀ ਹੈ।
ਮਸ਼ੀਨਾਂ ਤਿਆਰ ਕਰਦੀਆਂ ਜਾਂ ਸੰਗਤ?
ਠੀਕ ਹੈ, ਠੀਕ ਹੈ।
ਧੰਨਵਾਦ। ਤਾਂ ਇਹ ਸੇਵਾ ਚੱਲ ਰਹੀ ਹੈ ਵੱਖ-ਵੱਖ ਥਾਵਾਂ ਤੋਂ। ਇੱਧਰ ਬਾਬਾ ਜੀ ਹੁਣੀ ਸੇਵਾ ਲੈ ਕੇ ਆਉਂਦੇ ਆ ਔਰ ਅਗਲੇ ਬੰਨੇ ਵੀ ਐਂ ਹੀ ਜਿਵੇਂ ਜਿਵੇਂ ਤੁਸੀਂ ਤੁਰੇ ਜਾਓਗੇ, ਮੈਂ ਥੋੜੀ ਕੁ ਜਗ੍ਹਾ ਤੁਹਾਨੂੰ ਦਿਖਾਇਆ, ਜਿਵੇਂ ਜਿਵੇਂ ਤੁਸੀਂ ਅੱਗੇ ਤੁਰੇ ਜਾਓਗੇ ਉਵੇਂ ਉਵੇਂ ਹੀ ਤੁਹਾਨੂੰ ਲੰਗਰ, ਇੱਧਰ ਵੀ ਬਾਈ ਹੁਣਾਂ ਨੇ ਲੰਗਰ ਲਾ ਰੱਖਿਆ। ਤਾਂ ਉਵੇਂ ਉਵੇਂ ਨੇੜੇ ਤੇੜੇ ਦੇ ਲੋਕ ਖਾਸ ਤੌਰ ਤੇ ਜਿਹੜੇ ਨੇ ਉਹ ਕਹਿੰਦੇ ਕਿ ਸਾਡੇ ਤਾਂ ਮਹਿਮਾਨ ਨੇ ਇਹ, ਔਰ ਜਿਹੜੇ ਆਏ ਹੋਏ ਆ ਲੋਕ, ਔਰ ਭਾਵੇਂ ਪਿਛਲੇ ਬੰਨੇ ਵੀ ਨੌਜਵਾਨ ਖੜਾ, ਉਹਨਾਂ ਦੇ ਵੱਲੋਂ ਵੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਉਹ ਵੀ ਲੰਗਰਾਂ ਵਾਲੀ ਟਰਾਲੀ ਹੈ। ਤਾਂ ਐਂ ਦੂਰ ਤੱਕ ਲੰਗਰਾਂ, ਕੋਈ ਚਾਹ ਵਰਤਾ ਰਿਹਾ, ਕੋਈ ਪ੍ਰਸ਼ਾਦੇ ਵਰਤਾ ਰਿਹਾ, ਕੋਈ ਲੱਸੀ ਦੇ ਲੰਗਰ ਲੈ ਕੇ ਆਇਆ ਹੋਇਆ ਇੱਥੇ। ਤਾਂ ਇੱਕ ਸ਼ਰਧਾ ਭਾਵਨਾ ਜਿਹੜੀ ਹੈ ਲੋਕਾਂ ਦੇ ਮਨ ਦੇ ਵਿੱਚ ਹੈ ਕਿ ਜਿਹੜੇ ਦੂਰੋਂ ਲੋਕ ਆਏ ਹੋਏ ਆ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਅਸੀਂ ਕਹਿੰਦੇ ਕਿ ਰਾਸ਼ਨ ਵੀ ਨਹੀਂ ਖੋਲ੍ਹਣ ਦਿੱਤਾ, ਰਾਸ਼ਨ ਖੋਲ੍ਹਣ ਵੀ ਨਹੀਂ ਦੇਣਾ, ਕਿਉਂਕਿ ਕਹਿੰਦੇ ਕਿ ਉਹ ਸਾਡੇ ਮਹਿਮਾਨ ਆ। ਇਹ ਜਿਵੇਂ ਜਿਵੇਂ ਨੇੜੇ ਤੇੜੇ ਦੇ ਇਲਾਕਿਆਂ ਦੇ ਲੋਕ ਆ ਉਹ ਭੱਜ ਨੱਠ ਕਰ ਰਹੇ ਆ, ਉਹਨਾਂ ਦੇ ਵੱਲੋਂ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾ ਰਿਹਾ। ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੀ ਇਸੇ ਤਰੀਕੇ ਦੇ ਇੰਤਜ਼ਾਮ ਹੈ। ਤਾਂ ਜਿਹੜਾ ਲੰਗਰ ਪਹਿਲੇ ਪਾਤਸ਼ਾਹ ਪਹਿਲੇ ਗੁਰੂ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਸੀਗਾ ਔਰ ਉਹਨਾਂ ਦੇ ਵੱਲੋਂ ਚਲਾਇਆ ਲੰਗਰ ਦੁਨੀਆ ਭਰ ਦੇ ਵਿੱਚ ਸਿੱਖ ਸੰਗਤ ਲੈ ਕੇ ਗਈ। ਇੱਥੇ ਵੀ ਸਿੱਖ ਸੰਗਤ ਬੈਠੀ ਆ ਕੇ, ਤਾਂ ਇਹਨਾਂ ਦੇ ਵੱਲੋਂ ਇੱਥੇ ਵੀ ਲੰਗਰ ਲਾਤੇ ਗਏ। ਪਿਛਲੀ ਵਾਰ ਜਦੋਂ ਸਿੰਘੂ border, ਟਿੱਕਰੀ ਤੇ ਗਾਜ਼ੀਪੁਰ border ਤੇ ਸੀ, ਉੱਥੇ ਵੀ ਲੰਗਰਾਂ ਦੀ ਕੋਈ ਕਮੀ ਨਹੀਂ ਰਹੀ ਔਰ ਪੰਜਾਬ ਵਾਲਿਆਂ ਨੇ ਹਰਿਆਣੇ ਦੇ ਬਾਬਿਆਂ ਨੂੰ ਵੀ ਪ੍ਰਸ਼ਾਦੇ ਪਕਾਉਣੇ ਸਿਖਾ ਦਿੱਤੇ, ਉਹਨਾਂ ਦੇ ਨਾਲ ਬੈਠ ਕੇ ਲੰਗਰ ਸਾਂਝੇ ਕਰਦੇ ਰਹੇ, ਲੰਗਰ ਬਣਾਉਂਦੇ ਰਹੇ ਆ। ਤਾਂ ਇਹ ਇੰਤਜ਼ਾਮ ਤੇ ਇਹ ਤਿਆਰੀ ਹੈ ਸ਼ੰਭੂ ਬਾਰਡਰ ਤੇ ਔਰ ਕਿਸਾਨ ਕਹਿੰਦੇ ਕਿ ਘੋਲ ਜਿੱਤ ਕੇ ਜਾਵਾਂਗੇ। ਜਦੋਂ ਤੱਕ ਘੋਲ ਚੱਲਦਾ ਰਹੇਗਾ, ਉਦੋਂ ਤੱਕ ਲੰਗਰਾਂ ਦੇ ਇੰਤਜ਼ਾਮ ਇਸੇ ਤਰ੍ਹਾਂ ਜਾਰੀ ਰਹਿਣਗੇ। ਕੈਮਰਾ ਪਰਸਨ ਜਸ਼ਨ ਦੇ ਨਾਲ Vikram Singh, pro Punjab T V, Shambhu border.